jalandhar ਦੇ ਵਿੱਚ ਜੋ ਲੜਕੀ ਦੇ ਨਾਲ ਗੁਆਂਢੀ ਦੇ ਵੱਲੋਂ ਦ/ਰਿੰ/ਦ/ਗੀ ਦੀਆਂ ਹੱਦਾਂ ਪਾਰ ਕੀਤੀਆਂ ਸੀ, ਇਹ ਮਾਮਲਾ ਠੰਡਾ ਨਹੀਂ ਸੀ ਹੋਇਆ ਕਿ ਹੁਣ ਮਾਛੀਵਾੜਾ ਅਧੀਨ ਆਉਂਦੇ ਇੱਕ ਪਿੰਡ ਦੇ ਵਿੱਚ ਮਕਾਨ ਮਾਲਕ ਦੇ ਵੱਲੋਂ ਮਾਸੂਮ ਬੱਚੀ ਦੇ ਨਾਲ ਦ/ਰਿੰ/ਦ/ਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਦੱਸ ਦਈਏ ਕਿ ਇੱਕ ਪਰਿਵਾਰ ਜੋ ਕਿ ਮਕਾਨ ਦੇ ਕਿਰਾਏ ਦੇ ਉੱਤੇ ਰਹਿੰਦਾ ਸੀ ਅਤੇ ਮਾਪੇ ਕੰਮ ਤੇ ਚਲੇ ਜਾਂਦੇ ਸੀ, ਜਿਸ ਤੋਂ ਬਾਅਦ 9 ਸਾਲਾਂ ਦੀ ਬੱਚੀ ਘਰ ਦੇ ਵਿੱਚ ਰਹਿੰਦੀ ਸੀ, ਤਾਂ ਮਕਾਨ ਮਾਲਕ ਨੇ ਉਸ ਬੱਚੀ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਬੱਚੀ ਨੇ ਜਦੋਂ ਆਪਣੀ ਮਾਂ ਨੂੰ ਸਾਰੀ ਗੱਲਬਾਤ ਦੱਸੀ ਤਾਂ ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਅਤੇ ਉਹਨਾਂ ਨੇ ਇਸ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਪੀੜਤ ਬੱਚੀ ਦੇ ਪਰਿਵਾਰ ਨੇ ਸਾਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ।
ਕੁੜੀ ਨਾਲ ਰੇਪ ਕੇਸ ਹੋਇਆ ਹੈਗਾ। ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕੰਮ ਉਹ ਸਭ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ। ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰਦਾ ਸੀਗਾ। ਸਾਡੇ ਕੋਲ ਆਇਆ ਕੁੜੀ 2 ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ, ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੈ ਕੁੜੀ, ਤੁਸੀਂ ਦੱਸੋ। ਕਹਿੰਦਾ ਜੀ ਕਿਰਾਇਆ ਜਿੱਦਾਂ ਕਿਰਾਇਆ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਏਦਾਂ ਦਾ ਗੱਲ ਕੀਤਾ ਹੈ। ਮੈਨੂੰ ਇਨਸਾਫ ਚਾਹੀਏ। ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਸਾਨੂੰ ਤਾਂ ਕੱਲ ਪਤਾ, 3 ਦਿਨ ਹੋ ਗਿਆ ਪਤਾ ਲੱਗਿਆ ਤਾਂ ਮੈਂ ਦੱਸਿਆ, ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।
ਮੇਰਾ ਭਤੀਜੀ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀਗੇ ਜੀ, ਤਾਂ ਸਾਡੇ ਕੁੜੀ ਨਾਲ ਪਤਾ ਨਹੀਂ ਕਿੰਨੇ ਚਿਰ ਤੋਂ ਗੱਲਬਾਤ ਸੀਗਾ ਜਿੱਦਾਂ ਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ, ਸਾਨੂੰ ਹੁਣ ਪਤਾ ਲੱਗਿਆ ਜੀ।
ਕੁੜੀ ਦੀ ਕਿੰਨੀ ਉਮਰ ਹੈ ਬੱਚੀ ਦੀ?
ਕੁੜੀ ਦਾ ਜੀ 8 ਸਾਲ ਜੀ।
ਅੱਛਾ, ਕਦੋਂ ਤੋਂ ਕਰ ਰਿਹਾ ਸੀ?
ਉਹ ਹੋ ਗਏ ਜੀ ਘੱਟੋ ਘੱਟ ਕਈ ਦਿਨ ਤੋਂ, ਮਤਲਬ ਕਾਫੀ ਚਿਰ ਤੋਂ ਮਤਲਬ ਹੋਣਾ ਜੀ ਗੱਲਬਾਤ। ਤਾਂ ਸਾਨੂੰ ਤਾਂ ਪਤਾ ਲੱਗਿਆ ਤਾਂ ਅਸੀਂ ਫਿਰ ਥਾਣੇ ਆਏ ਆ, ਮਾਛੀਵਾੜੇ ਥਾਣੇ ਆਏ ਆ ਰਿਪੋਰਟ ਲਿਖਾਉਣ, ਤਾਂ ਸਾਡੇ ਜਾ ਕੇ ਗਾਂਹ ਸੁਣਵਾਈ ਹੋਵੇ ਸਾਡਾ ਵੀ ਜੀ।
ਤੁਸੀਂ ਉਸ ਕਿਰਾਏਦਾਰ ਕੋਲੇ ਰਹਿੰਦੇ ਸੀ?
ਹਾਂਜੀ।
ਨਹੀਂ ਕਰਿਆ?
ਹਾਂਜੀ, ਕਿਰਾਏਦਾਰ ਤੇ ਰਹਿੰਦੇ ਸੀਗੇ, ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ? ਕਿਵੇਂ ਬੱਚੀ ਨੇ ਦੱਸਿਆ ਜਾਂ ਕਿਸ ਤਰ੍ਹਾਂ?
ਸਾਨੂੰ ਜੀ ਬੱਚੀ ਨੇ ਦੱਸਿਆ ਇਦਾਂ ਦਾ ਗੱਲ ਜੇ, ਤਾਂ ਬੱਚੀ ਸਾਡੇ ਮਤਲਬ ਡਰੇ ਪਏ ਸੀਗਾ ਜੀ। ਤਾਂ ਬੱਚੀ ਸਾਡੀ 2 ਦਿਨ ਤੋਂ ਢਿੱਲਾ ਸੀਗਾ ਜੀ। ਹਾਂਜੀ, ਤਾਂ ਬੱਚੀ ਨੂੰ ਅਸੀਂ ਕਿਹਾ ਕੀ ਗੱਲਬਾਤ ਹੋਈ ਹੈ, ਪਰ ਬੱਚੀ ਦਾ ਡਰ ਡਰ ਕੇ ਉਸ ਤੋਂ ਬਾਅਦ ਸਾਨੂੰ ਜਾ ਕੇ ਬੋਲਿਆ ਜੀ, ਤੀਏ ਦਿਨ ਸਾਨੂੰ ਜਾ ਕੇ ਪਤਾ ਲੱਗਿਆ ਜੀ। ਹਾਂਜੀ, ਤੇ ਬਾਕੀ ਮੰਗ ਕੀ ਕਰਦੇ ਆ, ਮੰਗ ਸਾਨੂੰ ਬਸ ਇਨਸਾਫ ਮਿਲੇ ਜੀ, ਔਰ ਕੀ ਕਰਨਾ ਜੀ ਮੰਗ।
ਮੰਗ ਕਰਦੇ ਹੁਣ ਤੁਸੀਂ?
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਰਿਵਾਰ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਕੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਲੜਕੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ।
ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਉਹਨੇ ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ FIR lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ, ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਲਿਆ।
ਖੈਰ, ਦੇਖਿਆ ਜਾਵੇ ਤਾਂ ਹਵਸ ਦੇ ਭੁੱਖਿਆਂ ਦੇ ਵੱਲੋਂ ਪਤਾ ਨਹੀਂ ਕਿੰਨੀਆਂ ਕੁ ਮਾਸੂਮ ਲੜਕੀਆਂ ਨੂੰ ਦ/ਰਿੰ/ਦ/ਗੀ ਦਾ ਸ਼ਿਕਾਰ ਬਣਾਇਆ ਜਾਵੇਗਾ, ਤਾਂ ਅਜਿਹੇ ਲੋਕਾਂ ਦੇ ਖਿਲਾਫ ਮਿਸਾਲੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ ਤਾਂ ਕਿ ਕਿਸੇ ਹੋਰ ਦੀ ਧੀ ਵੱਲ ਦੇਖਣ ਤੋਂ ਪਹਿਲਾਂ ਅਜਿਹੇ ਦਰਿੰਦੇ 100 ਵਾਰ ਸੋਚਣ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।